ਸਕਾਟਲੈਂਡ ਦੇ ਨੌਜਵਾਨ ਕਾਰੋਬਾਰੀਆਂ ਦੀ ਵਿਸ਼ੇਸ਼ ਇਕੱਤਰਤਾ ਮਦਰਵੈਲ ਸਥਿਤ ਰੈਸਟੋਰੈਂਟ ਜੁਗਨੀ ਵਿਖੇ ਆਯੋਜਿਤ ਹੋਈ। ਇਸ ਇਕੱਤਰਤਾ ਦੌਰਾਨ ਪ੍ਰਸਿੱਧ ਕਾਰੋਬਾਰੀ ਲਖਵੀਰ ਸਿੰਘ ਸਿੱਧੂ ਦਾ ਜਨਮ ਦਿਨ ਮਨਾਇਆ ਗਿਆ। ਇਸ ਸਮੇਂ ਪੰਜਾਬ ਨੂੰ ਦਰਪੇਸ਼ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਉੱਥੇ ਸਥਾਨਕ ਕੁਝ ਨੌਜਵਾਨਾਂ ਵੱਲੋਂ ਆਪਣੇ ਗੀਤਾਂ ਬੋਲਾਂ ਰਾਹੀਂ ਸਮਾਗਮ ਵਿੱਚ ਰੰਗ ਭਰੇ ਗਏ। ਗਾਇਕ ਕੁਮਾਰ ਤਰਸੇਮ, ਕਰਮਜੀਤ ਸਿੰਘ ਚੰਨੀ ਵਿਰਕ ਸਮੇਤ ਕਲਾਕਾਰਾਂ ਨੇ ਗੀਤ ਸੰਗੀਤ ਰਾਹੀਂ ਆਪਣੀ ਹਾਜ਼ਰੀ ਭਰੀ। ਸਮਾਗਮ ਦੌਰਾਨ ਲਖਵੀਰ ਸਿੰਘ ਸਿੱਧੂ ਨੇ ਜਿੱਥੇ ਹਾਜ਼ਰੀਨ ਨੂੰ ਜੀ ਆਇਆਂ ਕਿਹਾ, ਉੱਥੇ ਜਨਮ ਦਿਨ ਦੀ ਇਸ ਵਿਸ਼ੇਸ਼ ਪਾਰਟੀ ਵਿੱਚ ਸ਼ਿਰਕਤ ਕਰਨ ਵਾਲੇ ਹਰ ਕਿਸੇ ਦਾ ਧੰਨਵਾਦ ਕੀਤਾ। ਨਾਲ ਹੀ ਉਹਨਾਂ ਬੋਲਦਿਆਂ ਕਿਹਾ ਕਿ ਹਰ NRI ਵੀਰ ਨੂੰ ਆਪੋ ਆਪਣੇ ਪਿੰਡ, ਆਂਢ ਗੁਆਂਢ ਦੇ ਲੋਕਾਂ ਨਾਲ ਡਟ ਕੇ ਖੜ੍ਹਨਾ ਚਾਹੀਦਾ ਹੈ, ਤਦ ਹੀ ਰਲ ਮਿਲ ਕੇ ਪੰਜਾਬ ਦੀ ਨੁਹਾਰ ਬਦਲੀ ਜਾ ਸਕਦੀ ਹੈ। ਇਸ ਸਮੇਂ ਮਾਂ ਖੇਡ ਕਬੱਡੀ ਦੀ ਬਿਹਤਰੀ ਲਈ ਵੀ ਵਿਚਾਰ ਚਰਚਾਵਾਂ ਹੋਈਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਸਮੇਂ ਬੁਲਾਰਿਆਂ ਨੇ ਕੀ ਕਿਹਾ।
ਹੋ ਪੁੱਤ ਪੰਡਤਾਂ ਦੇ ਬਣੇ ਡਰਾਈਵਰ, ਹੋ ਪੁੱਤ ਪੰਡਤਾਂ ਦੇ ਬਣੇ ਡਰਾਈਵਰ, ਤੇ ਕੁੱਕ ਬਣ ਗਏ ਤਰਖਾਣ ਇੱਥੇ। ਆ ਲੰਬੜਦਾਰ ਕਈ ਪਿੰਡਾਂ ਦੇ ਯਾਰ, ਕੁਲਫੀਆਂ ਵੇਚੀ ਜਾਣ ਇੱਥੇ। ਹੋ ਪੁੱਤ ਪੰਡਤਾਂ ਦੇ ਬਣੇ ਡਰਾਈਵਰ, ਤੇ ਕੁੱਕ ਬਣ ਗਏ ਤਰਖਾਣ ਇੱਥੇ। ਆ ਲੰਬੜਦਾਰ ਕਈ ਪਿੰਡਾਂ ਦੇ ਯਾਰ, ਵਿਸਕੀਆਂ ਵੇਚੀ ਜਾਣ ਇੱਥੇ। ਕਈ ਮਾਸਟਰ ਆਏ ਇੰਡੀਆ ਤੋਂ, ਕੋਈ ਡਾਕਟਰ ਆਏ ਇੰਡੀਆ ਤੋਂ, ਇੱਥੇ ਕੁੱਕੜ ਵੱਢਣ ਤੇ ਲਾਲੇ। ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਕ ਖੇਤੀਆਂ ਵਾਲੇ। ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਕ ਖੇਤੀਆਂ ਵਾਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੈਰੀ ਸਿੱਧੂ, ਮੇਰੇ ਨਾਲ ਮੇਰਾ ਭਰਾ ਵੱਡਾ ਲਖਵੀਰ ਸਿੰਘ ਸਿੱਧੂ, ਸੁਖਸਿੰਦਰ। ਅੱਜ ਅਸੀਂ ਸਾਰੇ ਵੀਰ ਭਰਾ ਇਕੱਠੇ ਹੋਏ ਆ। ਵੱਡੇ ਬਾਈ ਲਖਵੀਰ ਸਿੰਘ ਸਿੱਧੂ ਦਾ 51ਵਾਂ ਬਰਥਡੇ ਆ, ਉਹਦੀ ਖੁਸ਼ੀ ਵਿੱਚ ਇਕੱਠੇ ਹੋਏ ਆ। ਭਾਈ ਲਖਵੀਰ ਸਿੰਘ ਨੂੰ 51 ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਅੱਜ ਵੱਡੇ ਭਰਾ ਦੇ ਬਰਥਡੇ ਤੇ ਇਕੱਠੇ ਹੋਏ ਆ, 51ਵਾਂ ਬਰਥਡੇ ਆ ਤੇ ਲਖਵੀਰ ਸਿੰਘ ਸਿੱਧੂ ਐਂਡ ਗੈਰੀ ਸਿੱਧੂ ਭਰਾ ਤੇ ਹੋਰ ਵੀ ਸਾਡੇ ਭਰਾ ਸਾਰੇ ਇੱਥੇ ਨਾਲ ਇਕੱਠੇ ਆ ਤੇ ਬਹੁਤ ਇੰਜੋਏ ਕਰਦੇ ਆ ਤੇ ਲੰਮੀਆਂ ਉਮਰਾਂ ਬਖਸ਼ੇ ਭਰਾ ਸਾਨੂੰ ਸਾਡੇ ਨੂੰ ਤੇ ਇੱਦਾਂ ਹੀ ਬਸ ਇਕੱਠੇ ਹੁੰਦੇ ਰਹੀਏ ਤੇ ਮੇਲੇ ਲੱਗਦੇ ਰਹਿਣ। Thank you ਜੀ।
ਪੰਜਾਬ ਤੋਂ ਹਜ਼ਾਰਾਂ ਮੀਲ ਦੂਰ ਆ ਕੇ ਜਿੱਥੇ ਰੋਜ਼ੀ ਰੋਟੀ ਦਾ ਫਿਕਰ ਰਹਿੰਦਾ ਹੈ, ਉੱਥੇ ਆਪਣੇ ਪਰਿਵਾਰ ਦੇ ਨਾਲ ਨਾਲ ਸਮਾਜ ਦੇ ਵਿੱਚ ਵੱਡਾ ਰੁਤਬਾ ਪੈਦਾ ਕਰਨਾ ਖਾਲਾ ਜੀ ਦਾ ਵਾੜਾ ਨਹੀਂ। ਇਹੋ ਜਿਹੇ ਸ਼ਖਸਾਂ ਦੇ ਵਿੱਚ ਹੀ ਇੱਕ ਸ਼ਖਸ ਦਾ ਨਾਂ ਹੈ ਲਖਵੀਰ ਸਿੰਘ ਸਿੱਧੂ, ਜਿਹੜੇ ਮੇਰੇ ਨਾਲ ਅੱਜ ਖੜ੍ਹੇ ਆ। ਗਲਾਸਗੋ ਹੀ ਨਹੀਂ, ਮੈਂ ਕਹਿੰਦਾ ਵੀ ਜਿੱਥੇ ਜਾ ਕੇ ਨਾਂ ਲਓ, ਉੱਥੇ ਲਖਵੀਰ ਸਿੰਘ ਸਿੱਧੂ ਦਾ ਨਾਂ ਲੰਡਨ ਹੋਟਲ ਵਾਲਿਆਂ ਵਾਲੇ ਕਰਕੇ ਵੀ ਦੂਰ ਦੂਰ ਜਾਣਿਆ ਜਾਂਦਾ। ਤੇ ਸਾਨੂੰ ਮਾਣ ਹੈ ਕਿ ਲਖਵੀਰ ਸਿੰਘ ਸਿੱਧੂ ਜਿਹੜੇ ਪੰਜ ਦਰਿਆ ਦੀ ਰੀੜ੍ਹ ਦੀ ਹੱਡੀ ਬਣ ਕੇ ਵੀ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਆ, ਅੱਜ ਉਹਨਾਂ ਦੇ ਜਨਮ ਦਿਨ ਮੌਕੇ, 51ਵੇਂ ਜਨਮ ਦਿਨ ਮੌਕੇ ਅੱਜ ਦੋਸਤਾਂ ਮਿੱਤਰਾਂ ਦੀ ਵੱਡੀ ਪਾਰਟੀ ਹੋਈ ਆ ਜਾਂ ਵੱਡੀ ਪੱਧਰ ਤੇ ਦੋਸਤ ਮਿੱਤਰ ਆ ਕੇ ਜੁੜੇ ਆ। ਇੰਨੇ ਦੋਸਤਾਂ ਮਿੱਤਰਾਂ ਦਾ ਆਉਣਾ ਹੀ ਇਸ ਗੱਲ ਦਾ ਗਵਾਹ ਕਿ ਲਖਵੀਰ ਸਿੰਘ ਸਿੱਧੂ ਨੇ ਜਿੱਥੇ ਆਪਣੇ ਕਾਰੋਬਾਰ ਜਾਂ ਕੰਮ ਕਿੱਤੇ ਦੇ ਵਿੱਚ ਵੱਡਾ ਨਾਮ ਪੈਦਾ ਕੀਤਾ, ਉੱਥੇ ਦੋਸਤਾਂ ਦੀ ਵੀ ਵੱਡੀ ਡਾਰ ਆਪਣੇ ਨਾਲ ਰੱਖੀ ਹੋਈ ਕਹਿ ਲਓ, ਜਾਂ ਉਹਨਾਂ ਦੇ ਜਿਹੜੇ ਜਿਗਰ ਦੇ ਟੋਟੇ ਬਣ ਕੇ ਨਾਲ ਚੱਲ ਰਹੇ ਆ। ਤੇ ਮੈਂ ਪੰਜ ਦਰਿਆ ਵੱਲੋਂ, ਸਾਰੀ ਟੀਮ ਵੱਲੋਂ ਲਖਵੀਰ ਸਿੰਘ ਸਿੱਧੂ ਨੂੰ ਅੱਜ ਉਹਨਾਂ ਦੇ ਜਨਮ ਦਿਨ ਤੇ ਹਾਰਦਿਕ ਵਧਾਈ ਪੇਸ਼ ਕਰਦਾ ਤੇ ਦੁਆ ਕਰਦਾ ਕਿ ਉਹਨਾਂ ਦੀ ਉਮਰ ਜੁਗਾਂ ਤੱਕ ਹੋਵੇ, ਤਾਂ ਕਿ ਦੋਸਤ ਮਿੱਤਰ ਉਹਨਾਂ ਦੀ ਯਾਰੀ ਦਾ ਨਿੱਘ ਮਾਣਦੇ ਰਹਿਣ। ਧੰਨਵਾਦ।